ਸਾਡੇ ਨਾਲ ਕਰਨਲ ਜਸਜੀਤ ਸਿੰਘ ਅ, ਗਿੱਲ ਜੀ ਖੜੇ ਆ, ਜਿਨ੍ਹਾਂ ਨੇ ਕਾਫੀ ਫਿਲਮਾਂ 'ਚ ਰੋਲ ਕਰ ਲਿਆ। ਸੋ ਅੱਜ ਇਸ ਫਿਲਮ 'ਚ ਇੱਕ ਵਧੀਆ ਰੋਲ ਨਿਭਾਇਆ, ਗੱਲਬਾਤ ਕਰਦੇ ਆ। ਕੀ ਕਹਿਣਾ ਸਰ ਤੁਹਾਡਾ, ਮੂਵੀ ਤੁਸੀਂ ਰੋਲ ਵੀ ਕੀਤਾ ਹੈ?
ਬਾਕਮਾਲ ਮੂਵੀ, ਟਾਈਟ ਐਡੀਟਿੰਗ, ਬਹੁਤ ਵਧੀਆ ਮੈਸੇਜ, ਪਿੰਡਾਂ ਵਾਸਤੇ ਮੂਵੀ ਬੇਸਿਕਲੀ।
ਬਿਲਕੁਲ।
ਤੇ ਪਿੰਡਾਂ ਨੂੰ ਰਿਵਾਈਵਲ ਕਰਨ ਦਾ ਕੀ ਹਿਸਾਬ ਕਿਤਾਬ ਹੈ, ਉਹ ਇਹਨਾਂ ਨੇ ਬਾਖੂਬੀ ਸ਼ੋਅ ਕੀਤਾ।
ਬਿਲਕੁਲ। ਬਿਲਕੁਲ।
ਤੇ ਮੈਸੇਜ ਇੱਕ ਲਈ ਨਹੀਂ ਹੈ, ਸਾਰੇ ਵਰਗਾਂ ਲਈ ਹੈ, ਪਿੰਡ ਦੇ ਗਰੀਬ, ਅਮੀਰ ਤੇ ਵਿਰਸੇ ਲਈ, ਸਾਂਭਣ ਲਈ ਹੈ।
ਬਿਲਕੁਲ।
ਇਸ ਵੇਲੇ ਮੂਵੀ ਲੈਂਡਮਾਰਕ ਸਿੱਧ ਹੋਏਗੀ। ਇਹਨੂੰ ਆਪਾਂ ਕਹਾਂਗੇ ਥੋੜੀ ਜੀ ਡਾਕੂਮੈਂਟਰੀ, ਥੋੜੀ ਜੀ ਥੋੜੀ ਜੀ ਮੂਵੀ ਗ੍ਰਿਪ ਰੱਖਿਆ ਅ, ਸਨੀ ਬਿਨਿੰਗ ਨੇ, ਬਹੁਤ ਅੱਛੇ ਲਿਖਿਆ, ਬਹੁਤ ਅੱਛਾ ਡਾਇਰੈਕਟ ਕੀਤਾ।
ਬਿਲਕੁਲ ਜੀ।
ਗੁੱਗੂ ਗਿੱਲ ਦੇ ਅਰਾਊਂਡ ਮੂਵੀ ਘੁੰਮਦੀ ਹੈ, ਕਿਉਂਕਿ ਨੋਨ ਐਕਟਰ ਨੇ ਤੇ ਉਹਨਾਂ ਦਾ ਜਿਹੜਾ ਪੁਰਾਣਾ ਰੂਪ ਹੈ ਜੱਟ ਵਾਲਾ, ਉਹ ਵੀ ਵਿਖਾਇਆ ਤੇ ਅੱਜ ਗੁਰਸਿੱਖ ਵਾਲਾ ਰੂਪ ਵੀ ਦਿਖਾਇਆ ਤੇ ਸਹਿਨਸ਼ੀਲਤਾ ਦਾ ਰੂਪ ਵੀ ਦਿਖਾਇਆ, ਜਿਹੜਾ ਚਾਹੀਦਾ ਅੱਜ ਕੱਲ ਸਮਾਜ ਨੂੰ। ਸਮਾਜ ਦੇ ਲਈ ਬਹੁਤ ਵਧੀਆ ਮੈਸੇਜ ਆ ਕਿ ਈਰਖਾ, ਗੁੱਸੇ, ਕ੍ਰੋਧ, ਵੈਰ ਵਿਰੋਧ ਨੂੰ ਛੱਡ ਕੇ ਮਿਲਾਪੜਾ, ਆਪਸ 'ਚ ਆਪਣੀ ਫਸਲ ਨੂੰ ਉਗਾਈਏ ਤੇ ਮੰਡੀਆਂ 'ਚ ਸਿੱਟੀਏ ਨਾ, ਮੰਡੀਆਂ ਵਿੱਚ ਵੇਚੀਏ, ਆਪਣਾ ਆਪਣਾ ਅ, ਕਿਸਾਨ ਹੱਟ ਬਣਾਈਏ, ਕਾਰਪੋਰੇਟ ਦੇ ਜਿਹੜੇ ਪ੍ਰੋਫਿਟ ਆ ਉਹਨੂੰ ਨਾ ਵਧਾਈਏ, ਆਪਣੇ ਭਰਪੇ 'ਚ ਜੇ ਪ੍ਰੋਫਿਟ ਦੇਣਾ ਤੇ ਆਪਣੇ ਲੋਕਾਂ ਨੂੰ ਦੇਈਏ।
ਬਿਲਕੁਲ। ਬਿਲਕੁਲ, ਤੁਸੀਂ ਸਹੀ ਕਿਹਾ। ਤੁਸੀਂ ਕਿਹਾ ਕਿਸਾਨ ਹੱਟ ਬਣਾਈ ਹੈ, ਬਿਲਕੁਲ ਤੁਸੀਂ ਇਹ ਚੀਜ਼ ਸੋਚ ਲਈ। ਕਿਤੇ ਨਾ ਕਿਤੇ ਤੁਸੀਂ ਇਹ ਦੇਖਦੇ ਹੋ, ਜਿਹੜੀ ਫਿਲਮਾਂ 'ਚ ਰੋਲ ਹੁੰਦਾ ਹੈ ਪੰਜਾਬੀ ਫਿਲਮਾਂ 'ਚ, ਉਹ ਜ਼ਿਆਦਾਤਰ ਰੋਲ ਹੁੰਦਾ ਜੱਟ ਸੈਨਾ ਦਾ ਹੀ ਹੁੰਦਾ। ਕਿਉਂ ਗਾ ਕਿਉਂ ਨਾ ਤੁਸੀਂ ਕਿ ਵੀ ਰੋਲ ਨਹੀਂ ਕੀਤਾ ਵੀ ਤੁਹਾਨੂੰ ਚਲੋ ਇੱਕ ਮੈਸੇਜ ਹੋਰ ਹੋਣਾ ਚਾਹੀਦਾ ਸੀਗਾ ਵੀ ਕਿਤੇ ਨਾ ਕਿਤੇ ਇੱਕ ਇਹ ਰੋ- ਇਹ ਵੀ ਰੋਲ ਹੁੰਦਾ ਵੀ ਕਿ ਕਿਸਾਨੀ ਸਿਨੇਮਾ ਵੀ ਹੁੰਦੀ।
ਕਿਸਾਨੀ
ਸਿਨੇਮਾ, ਜਿੱਥੇ ਹੁਣ ਤੁਸੀਂ ਪੌਪਕੌਰਨ ਖਾਏ ਆ, ਕਿੰਨੇ ਬਣਾ, ਕਿੱਥੋਂ ਆਏ ਉਹ, ਕਿਵੇਂ ਆਏ ਆ, ਉਹ ਇੱਥੇ ਕਿੰਨੇ ਦੇ ਵਿਕਦੇ ਆ?
ਹਾਂ, ਕਿਸਾਨੀ ਸਿਨੇਮਾ।
ਕਿਤੇ ਨਾ ਕਿਤੇ ਉਸ ਤੇ ਜੀ ਕਿਸਾਨੀ ਦਾ ਟੈਗ ਲੱਜੂ, ਕਿੰਨੇ ਸਸਤੇ ਵਿਕਣ।
ਅ, ਦੁਬਾਰਾ ਸਵਾਲ ਕਰੋ।
ਮੇਰਾ ਕਹਿਣ ਦਾ ਸਵਾਲ ਤੁਹਾਨੂੰ ਹੋਇਆ, ਜਿਹੜੇ ਕਿਸਾਨ ਤੁਸੀਂ ਪੌਪਕੌਰਨ ਖਾਏ ਮੂਵੀ 'ਚ, ਉਹ ਕਿੱਥੋਂ ਆਉਂਦੇ, ਕਿਵੇਂ ਉਗਦੇ ਆ?
ਹਾਂਜੀ ਹਾਂਜੀ। ਬਹੁਤ ਮੈਂ ਉਹਨੇ ਵਿੱਚ ਮੈਂ ਇਨਫੈਕਟ ਉਹਨੇ ਅ, ਆਲੂ ਪੰਜ ਰੁਪਏ ਤੋਂ ਪੰਦਰਾਂ ਕਹਿਤੇ, ਪਰ ਐਕਚੁਅਲੀ ਆਲੂ ਜਿਹੜਾ ਇੱਕ ਕਿਲੋ ਹੈ, ਉਹ ਸੌ ਗ੍ਰਾਮ ਤੀਹ ਰੁਪਏ ਦਾ ਵਿਕਦਾ ਚਿਪਸ ਬਣ ਕੇ।
ਬਿਲਕੁਲ ਬਿਲਕੁਲ। ਹੁਣ ਇੱਥੇ ਤੁਸੀਂ ਦੇਖੋ, ਤੁਸੀਂ ਤੁਹਾਡੇ ਕੋਲ ਇੱਕ ਆਇਆ ਹੋਵੇਗਾ ਪੌਪਕੌਰਨ ਦਾ ਪੈਕਟ, ਜਿਸ 'ਚ ਤੁਸੀਂ ਦੇਖ ਸਕਦੇ ਹੋ ਕਿੰਨੇ ਪੌਪਕੌਰਨ।
ਆ ਪੈਕੇਟ,
ਅਗਰ ਆਪਾਂ ਹੁਣ ਤੁਸੀਂ ਲੈਣ ਚਲ ਜਾਓ, ਉਹ ਦੋ ਤਿੰਨ ਸੌ ਘੱਟ ਨਹੀਂ ਮਿਲਣਗੇ।
ਹਾਂ,
ਔਰ ਮੱਕੀ ਤੁਹਾਡੀ ਕਿੰਨੇ ਕੁ ਦੀ ਵਿਕੀ ਹੋਣੀ ਉਹ?
ਛੱਲੀ ਦੇਖ ਲਓ, ਅਜੇ ਵੀ ਉਬਲ ਕੇ ਪੰਜਾਹ ਰੁਪਏ ਦੀ ਵਿਕਦੀ ਹੈ ਤੇ ਜੇ ਉਹ ਵੇਚੇ ਤਾਂ ਦਸ ਰੁਪਏ ਦੀ ਕਿਲੋ ਜਾਂ ਪੰਜ ਰੁਪਏ ਦੀ ਕਿਲੋ। ਤੇ ਵੈਸੇ ਮੱਕੀ ਦਾ ਜਿਹੜਾ ਰੇਟ ਹੈ, ਉਹ ਹੈਗਾ ਬਾਈ ਸੌ ਰੁਪਏ ਕੁਇੰਟਲ, ਉਹ ਵੀ ਸੁਕਾ ਕੇ ਦੇਣੀ ਪੈਂਦੀ ਹੈ।
ਬਿਲਕੁਲ ਹੁਣ ਬਿਲਕੁਲ। ਹੁਣ ਤੁਹਾਨੂੰ ਜਿਵੇਂ ਆਪਣੇ ਕਿਸਾਨ ਐਮਐਸਪੀ ਦੀ ਲੜਾਈ ਲੜਦੇ ਆ, ਕੀ ਤੁਹਾਨੂੰ ਲੱਗਦਾ ਵੀ ਸਰਕਾਰ ਤੱਕ ਇਹ ਮੂਵੀ ਜਾਏ ਤੇ ਇੱਕ ਵਧੀਆ ਸਰਕਾਰ ਨੂੰ ਵੀ ਮੈਸੇਜ ਜਾਵੇ?
ਬਹੁਤ ਭਗਵੰਤ ਆਪ ਐਕਟਰ ਰਿਹਾ, ਕਮੇਡੀਅਨ ਰਿਹਾ, ਉਹਨੂੰ ਇਸ ਤੋਂ ਵਧੀਆ ਮੈਸੇਜ ਕਿਹਨੇ ਦੇਣਾ ਬਈ ਭਾਈ ਐਮਐਸਪੀ ਦੇ ਦੇ।
ਤੁਸੀਂ ਬੁਲਾ ਲੈਣਾ ਸੀ ਇੱਕ ਵਾਰ ਇੱਥੇ।
ਹੈ?
ਤੁਸੀਂ ਬੁਲਾਣਾ ਸੀ CM ਸਾਹਿਬ ਨੂੰ।
CM ਸਾਹਿਬ ਨੂੰ ਮੇਰੇ ਖਿਆਲ ਨੈਕਸਟ ਪ੍ਰੀਮੀਅਰ ਤੇ ਆਣਗੇ, ਜੇ ਆਣਾ ਚਾਹੀਦਾ, ਜੇ ਉਹਨਾਂ ਦੀ ਮਰਜ਼ੀ ਹੈ। ਉਹ ਵੇਲ ਹੀ ਨਹੀਂ ਹੈਗਾ ਉਹਨਾਂ ਕੋਲੇ, ਬਹੁਤ ਮਸਰੂਫ ਨੇ। ਪਰ ਬੇਸਿਕਲੀ ਇਹ ਮੈਸੇਜ ਉਹਨਾਂ ਵਾਸਤੇ ਹੈ, ਬੈਠ ਕੇ ਦੇਖਣ। ਪਰ ਮੈਨੂੰ ਲੱਗਦਾ ਨਹੀਂ ਕਿ ਉਹਨਾਂ ਦੇ ਹੱਥ 'ਚ ਐਮਐਸਪੀ ਹੈਗੀ ਹੈ, ਕਿਉਂਕਿ ਪੰਜਾਬ ਦੇ ਫਾਈਨਾਂਸਿਸ ਦਾ ਬਹੁਤ ਮਾੜਾ ਹਾਲ ਹੈ ਇਸ ਵੇਲੇ, ਕਿਉਂਕਿ ਆਪਾਂ ਉਧਾਰੇ ਪੈਸਿਆਂ ਤੇ ਜਿਉ ਰਹੇ ਹਾਂ। ਜਦੋਂ ਤੱਕ ਇਹੀ ਅਣਖ ਇਹੀ ਅਣਖ ਕਾਇਮ ਕਰਨ ਲਈ ਹੈ ਵੀ ਆਪਣੇ ਘਰਾਂ 'ਚ ਆਪਣੇ ਹੀ ਪ੍ਰੋਡਕਟ ਨੂੰ ਵੈਲਿਊ ਐਡੀਸ਼ਨ ਕਰਕੇ ਵੇਚੋ। ਕੋਆਪਰੇਸ਼ਨ, ਕੋਆਪਰੇਟਿਵ ਦੀ ਜ਼ਰੂਰਤ ਹੈ। ਈਰਖਾ, ਜੱਟ ਫॉर ਜੈਲਸੀ ਨੂੰ ਹਟਾ ਕੇ ਜੱਟ ਫॉर ਜੁਆਇੰਟਿਜ਼ਮ ਤੇ ਆ ਜਾਵੇ।
ਬਿਲਕੁਲ ਬਾਈ, ਇੱਕ ਤੁਹਾਡਾ ਵਧੀਆ ਮੈਸੇਜ ਹੈ ਤੁਹਾਡਾ। ਚਲੋ।